ਆਓ ਗੋਗੀ ਜੀ, ਆਓ, ਨਿਕਲੋ ਬਾਹਰ ਜੇ ਕਿੱਥੇ ਹੋ।
ਤਾਂ ਗੋਗੀ ਦੀ ਗੱਡੀ ਦੇ ਮੂਹਰੇ
ਸਭ ਰੋਕੋ, ਰੋਕੋ ਤਿਰੰਗਾ ਯਾਤਰਾ।
ਇਹਦਾ ਡਰਾਮਾ ਕਰ ਗਿਆ, ਖੜਾ ਮੈਂ ਤਾਂ ਯਾਰ, ਸਾਹਮਣੇ ਐਡਾ ਵੱਡਾ ਬੰਦਾ 5.5 ਫੁੱਟ 5.75 ਫੁੱਟ ਦਾ ਨਜ਼ਰ ਨਹੀਂ ਆਇਆ।
ਬੰਬਾਂ ਤੋਂ ਨਹੀਂ ਡਰੇ, ਸਰਦਾਰ ਬੇਅੰਤ ਸਿੰਘ ਦਾ ਪੋਤਾ, ਬੰਬ ਨਹੀਂ ਰੋਕ ਸਕੇ, ਇਹ ਸ਼ੱਕ ਨਹੀਂ ਰੋਕੂ।
ਬਰਸਾਤੀ ਡੱਡੂਆ ਨਿਕਲ ਕੇ ਆਇਆ ਤਾਜ਼ਾ ਤਾਜ਼ਾ ਹੁਣ 4.5 4.75 ਸਾਲ ਬਾਅਦ ਬਾਹਰ, ਠੀਕ ਹੈ। ਪਹਿਲਾਂ ਤਾਂ ਅੱਜ ਤਾਂ ਰਿਹਾ ਨਹੀਂ ਸੀ। ਕੁੰਭ ਕਰਨੀ ਮੈਂ ਤਾਂ ਹੀ ਕਿਹਾ, ਜੇ ਸ਼ੱਕਣੀ ਇਹਨੇ ਮੈਨੂੰ ਕਿਹਾ। ਸ਼ਰਿਆ ਬਾਜ਼ਾਰ 'ਚ ਕੱਲਾ ਖੜਾ, ਇਹਦੇ ਨਾਲ ਤਾਂ Z+ ਆ, ਮੇਰੇ ਨਾਲ ਤਾਂ ਵਿਚਾਰਿਆ ਚਾਰ ਆ ਫਾਂਗੜੇ ਜੇ ਨੇ ਸ਼ਰੀਫ ਜੇ ਮੇਰੇ ਪੁਲਿਸ ਵਾਲੇ ਵਿਚਾਰੇ ਗਰੀਬ, ਉਹਦੇ ਨਾਲ ਤਾਂ Z+ ਸੀ। ਉਹਨੂੰ ਮੇਰੇ ਤੋਂ ਕਾਹਦਾ ਡਰ ਲੱਗਦਾ ਯਾਰ, ਖੜ ਜਾਂਦਾ ਮੇਰੇ ਕੋਲ ਹੀ, ਇੱਥੇ ਖਾਂਦਾ ਪੀਂਦਾ ਰਿਹਾ ਹੁਣ ਤੱਕ।
ਹਿੰਮਤ ਕਿੱਥੇ ਆ ਗੋਗੀ ਜੀ, ਕੱਢੋ ਬਾਹਰ।
ਲਲਕਾਰ ਰਹੇ ਨੇ MP।
ਆਓ ਗੋਗੀ ਜੀ, ਆਓ, ਨਿਕਲੋ ਬਾਹਰ ਜੇ ਕਿੱਥੇ ਹੋ।
ਤਾਂ ਗੋਗੀ ਦੀ ਗੱਡੀ ਦੇ ਮੂਹਰੇ
ਸਭ ਰੋਕੋ, ਰੋਕੋ ਤਿਰੰਗਾ ਯਾਤਰਾ। ਗੋਲੀਆਂ, ਅਸੀਂ ਬੰਬਾਂ ਤੋਂ ਨਹੀਂ ਡਰੇ, ਸਰਦਾਰ ਬੇਅੰਤ ਸਿੰਘ ਦਾ ਪੋਤਾ, ਬੰਬ ਨਹੀਂ ਰੋਕ ਸਕੇ, ਇਹ ਸ਼ੱਕ ਨਹੀਂ ਰੋਕੂ।
ਕੀ ਲੱਗਦਾ, ਜਾਣਬੁੱਝ ਕੇ ਕੱਢੀ ਗਈ ਯਾਤਰਾ ਇਹਨਾਂ ਵੱਲੋਂ ਜੀ?
ਉਹ ਨਹੀਂ ਨਹੀਂ, ਮੈਂ ਨਹੀਂ ਕਹਿੰਦਾ ਉਸ ਗੱਲ 'ਚ, ਉਹਨਾਂ ਦਾ ਹੱਕ ਆ।
ਤਾਂ ਸਾਂਸਦ
ਸੋ ਰਵਨੀਤ ਬਿੱਟੂ ਜਿਨ੍ਹਾਂ ਦਾ ਬਿਆਨ ਆਉਂਦਾ ਕਿ
ਤਾਂ ਤੁਸੀਂ ਦੇਖ ਸਕਦੇ ਹੋ
ਜਾਣ ਬੁੱਝ ਕੇ ਤਿਰੰਗਾ ਯਾਤਰਾ ਦੇ ਸਾਹਮਣੇ ਇਹ ਯਾਤਰਾ ਜਿਹੜੀ ਹੈ ਕੱਢੀ ਜਾ ਰਹੀ ਹੈ। ਰਵਨੀਤ ਬਿੱਟੂ ਦਾ ਬਿਆਨ ਤਸਵੀਰਾਂ ਦੇ ਵਿੱਚ ਵੇਖ ਸਕਦੇ ਹੋ ਬਿਲਕੁਲ।
ਮੂਹਰੇ ਖੜਾ ਸਾਹਮਣੇ, ਉਹਦਾ ਡਰਾਮਾ ਕਰ ਗਿਆ, ਖੜਾ ਮੈਂ ਤਾਂ ਯਾਰ, ਸਾਹਮਣੇ ਐਡਾ ਵੱਡਾ ਬੰਦਾ 5.5 ਫੁੱਟ 5.75 ਫੁੱਟ ਦਾ ਨਜ਼ਰ ਨਹੀਂ ਆਇਆ। ਝਾਕੀ ਦੇ ਉੱਤੇ ਖੜਾ ਮੈਂ, ਕੋਈ ਲੋਕੇ ਦਾ ਕਾਲੇ ਸ਼ੀਸ਼ੇ ਤਾਂ ਮੈਂ ਬੈਠਾ ਨਹੀਂ, ਠੀਕ ਹੈ ਨਾ? ਤੇ ਜੇ ਇੰਨਾ ਹੀ ਸੀਗਾ ਤਾਂ ਰੋਕ ਲੈਂਦਾ।
ਸ਼ਕਨੀ ਕਹਿ ਕੇ ਗਏ ਨੇ ਫਿਰ। ਕਿਸ ਤਰ੍ਹਾਂ ਵੇਖਦੇ ਹੋ, ਤਿਰੰਗਾ ਦੇਸ਼ ਦੀ ਗੱਲ ਆ ਔਰ ਇਹ Punjab ਦੀਆਂ ਝਾਕੀਆਂ
ਬਰਸਾਤੀ ਡੱਡੂਆ ਨਿਕਲ ਕੇ ਆਇਆ ਤਾਜ਼ਾ ਤਾਜ਼ਾ ਹੁਣ 4.5 4.75 ਸਾਲ ਬਾਅਦ ਬਾਹਰ, ਠੀਕ ਹੈ। ਪਹਿਲਾਂ ਤਾਂ ਅੱਜ ਤਾਂ ਰਿਹਾ ਨਹੀਂ ਸੀ। ਕੁੰਭ ਕਰਨੀ ਮੈਂ ਤਾਂ ਹੀ ਕਿਹਾ, ਜੇ ਸ਼ੱਕਣੀ ਇਹਨੇ ਮੈਨੂੰ ਕਿਹਾ, ਠੀਕ ਹੈ।
ਆਮ ਆਦਮੀ ਹੈ, 0001 ਨੰਬਰ ਤੇ ਹੋਇਆ।
ਮੇਰਾ ਅੱਜ ਦਾ ਨਹੀਂ ਹੈਗਾ, ਮੇਰਾ ਆਦਮੀ ਆਦਮੀ ਜਦੋਂ ਕਾਂਗਰਸ ਸੀਗਾ ਨਾ ਮੇਰੇ ਕੋਲ, ਉਦੋਂ ਦਾ ਨੰਬਰ ਆ ਇਹ, ਠੀਕ ਹੈ। ਚੈੱਕ ਕਰਾ ਲਓ ਮੇਰਾ ਆਰਟੀਏ ਚੋਂ ਅਕਾਊਂਟ, 2002 ਦਾ ਮੇਰੇ ਕੋਲ ਇੱਕ ਨੰਬਰ ਆ। ਮੈਂ ਪੰਜ ਗੱਡੀਆਂ ਬਦਲੀਆਂ ਨੇ, ਬਦਲ ਕੇ ਨੰਬਰ ਮੇਰਾ ਇੱਕ ਲੱਖ।
ਕਹਿੰਦੇ ਸਾਨੂੰ ਤਿਰੰਗਾ ਯਾਤਰਾ ਕੱਢਣੇ ਅੱਤਵਾਦੀ ਨਹੀਂ ਰੋਕ ਸਕੇ, ਗੋਗੀ ਜੀ ਕੀ ਰੋਕ ਲੈਣਗੇ?
ਉਹ ਅਸੀਂ ਕੌਣ ਰੋਕਣ? ਇਹ ਨਾਲੇ ਤਿਰੰਗਾ ਯਾਤਰਾ, ਇਹ ਤਿਰੰਗੇ ਨੂੰ ਸਾਡੇ ਨੂੰ ਵੇਚ ਰਹੇ ਨੇ, ਹਿੰਦੁਸਤਾਨੀ ਤਿਰੰਗੇ ਨੂੰ। ਅੱਜ ਇਹਨਾਂ ਦੀ ਰਾਜਨੀਤਿਕ ਯਾਤਰਾ ਸੀਗੀ ਤੇ ਆਪਦਾ ਦੂਜਾ ਲੈ ਕੇ ਜਾਂਦੇ, ਆਪਣਾ ਕਾਂਗਰਸ ਦਾ ਜਿਹੜਾ ਵੀ ਇਹਨਾਂ ਪੰਜਾ ਪੁੰਜਾ ਜਾਂ ਜਿਹੜਾ ਖੂਨੀ ਪੰਜਾ ਹੈਗਾ ਉਹ ਲੈ ਜਾਂਦੇ, ਜਿਨ੍ਹਾਂ ਨਾਲ ਇਹਨਾਂ ਨੇ ਦਮ ਲੋਕਾਂ ਦੇ ਘੋਟੇ ਨੇ ਇੰਨੀ ਦੇਰ ਤੇ, ਉਹ ਪੰਜੇ ਦਾ ਲਾ ਕੇ ਲੈਂਦੇ। ਕਿਉਂ ਸਾਡੇ
ਤੂੰ ਪੰਜੇ ਨਾਲ ਚੰਡੀਗੜ੍ਹ 'ਚ ਸਮਝੌਤਾ ਹੋ ਗਿਆ ਵਿਧਾਇਕ ਸਾਹਿਬ।
ਕਿਹੜਾ ਹੋ ਗਿਆ?
ਚੰਡੀਗੜ੍ਹ 'ਚ ਮੇਅਰ ਦੀ ਚੋਣ ਦਾ।
ਕਿਹੜਾ ਕਿਹੜਾ ਹੋ ਗਿਆ ਸਮਝੌਤਾ? ਅਜੇ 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 ਕੋਈ ਮੇਅਰ ਦੀ ਚੋਣ ਹੋ ਗਈ? ਅਜੇ ਅਜੇ ਕੋਈ ਮੇਅਰ ਦੀ ਚੋਣ ਹੋ ਗਈ?
ਅਧਿਕਾਰ ਤੋਂ ਇਕੱਠੇ ਹੋ
ਉਹ ਛੱਡੋ ਜੀ, ਅਜੇ ਜਦੋਂ ਹੋਊਗੀ ਉਦਣ ਗੱਲ ਕਰਾਂਗੇ ਅਸੀਂ, ਇਹਨਾਂ ਨਾਲ ਕਰਾਂਗੇ।
ਖੂਨੇ ਪੰਜੇ ਦਾ ਵਿਰੋਧ ਕਰੋਗੇ ਜਦੋਂ ਸਮਝੌਤਾ ਹੋਏਗਾ?
ਬਿਲਕੁਲ, ਮੈਂ ਤਾਂ ਸ਼ਰੇਆਮ ਅੱਜ ਵੀ ਕਰ ਰਿਹਾ, ਪਹਿਲਾਂ ਵੀ ਮੇਰਾ ਤਾਂ ਖੁੱਲਾ ਆਇਆ ਵੀ ਇਹਦਾ ਅਸੀਂ ਕਾਂਗਰਸ ਨਾਲ ਸਮਝੌਤਾ ਨਹੀਂ ਕਰਾਂਗੇ ਕਿਸੇ ਕੀਮਤ ਤੇ ਵੀ। ਓਏ ਉਹੀ ਜਾਖੜ ਸਾਹਿਬ ਨੇ ਵੀ ਜਿਵੇਂ ਕਹਿਤਾ, ਟੁਕੜਾ ਟੁਕੜਾ ਪਾਰਟੀ ਆ, ਇਹਨਾਂ ਦੇ ਕਿੰਨੇ ਦਾ ਖਸਮ ਨੇ, ਇਹਨਾਂ ਨੂੰ ਮੰਨੀਏ। ਇਹਨਾਂ ਦਾ ਅਸਲੀ ਡੈਡੀ ਕਿਹੜਾ, ਸਾਨੂੰ ਤਾਂ ਅੱਜ ਤੱਕ ਉਹੀ ਨਹੀਂ ਉਹੀ ਪਤਾ ਲੱਗਿਆ, ਤਾਂ ਅੱਜ ਤਾਂ ਅਸੀਂ ਭੱਜ ਕੇ ਆਏ ਆ।
ਗੋਗੀ ਲਲਕਾਰ ਕੇ ਗਏ ਨੇ ਮੂਹਰੇ ਮੋਟਰਸਾਈਕਲ।
ਯਾਰ ਲਲਕਾਰ ਕੇ ਤਾਂ ਮੈਂ ਆਹ ਖੜਾ ਸੀ, ਮਾਂ ਦਾ ਪੁੱਤ, ਸਰਿਆਮ ਸਰਿਆ ਬਾਜ਼ਾਰ ਚ ਕੱਲਾ ਖੜਾ, ਇਹਦੇ ਨਾਲ ਤਾਂ Z+ ਆ, ਮੇਰੇ ਨਾਲ ਤਾਂ ਵਿਚਾਰਿਆ ਚਾਰ ਆ ਫਾਂਗੜੇ ਜੇ ਨੇ ਸ਼ਰੀਫ ਜੇ ਮੇਰੇ ਪੁਲਿਸ ਵਾਲੇ ਵਿਚਾਰੇ ਗਰੀਬ, ਉਹਦੇ ਨਾਲ ਤਾਂ Z+ ਸੀ। ਉਹਨੂੰ ਮੇਰੇ ਤੋਂ ਕਾਹਦਾ ਡਰ ਲੱਗਦਾ ਯਾਰ? ਖੜ ਜਾਂਦਾ ਮੇਰੇ ਕੋਲ ਹੀ, ਇੱਥੇ ਖਾਂਦਾ ਪੀਂਦਾ ਰਿਹਾ ਹੁਣ ਤੱਕ, ਠੀਕ ਹੈ? ਤੇ ਇੱਥੇ ਹੀ ਅਸੀਂ ਜਵਾਨ ਕੀਤਾ ਇਹਨੂੰ ਅਸੀਂ।
ਗੋਗੀ, ਤੁਹਾਡੀ ਯਾਤਰਾ ਕਿੱਧਰ ਨੂੰ ਜਾਏਗੀ ਹੁਣ ਅੱਗੇ ਜੀ?
ਇਹ ਯਾਤਰਾ ਲੋਕਾਂ ਦੇ ਨਾਲ ਆ, ਲੋਕਾਂ ਦੀ ਯਾਤਰਾ, ਜਿੱਧਰ ਨੂੰ ਸਾਨੂੰ ਲੋਕ ਲਿਜਾ ਰਹੇ, ਅਸੀਂ ਜਾ ਰਹੇ ਹਾਂ।
ਕਿਸੇ ਤਰੀਕੇ ਦੀ ਰਾਜਨੀਤੀ ਤਾਂ ਨਹੀਂ ਹੈਗੀ ਇਸ ਵਿੱਚ?
ਯਾਰ, ਇਹ ਚ ਰਾਜਨੀਤੀ ਕਾਹਦੀ? ਇਹ ਤਾਂ ਮੇਰਾ ਤਾਂ ਪਹਿਲਾਂ ਦਾ ਪ੍ਰੋਗਰਾਮ ਲਿਆ ਹੋਇਆ ਸੀਗਾ। ਅੱਜ ਤਾਂ ਇਹ ਤਾਂ ਇਹਨਾਂ ਨੂੰ ਸੋਚਣਾ ਚਾਹੀਦਾ ਸੀ ਕਮਲਿਆਂ ਨੂੰ ਬਈ ਤੁਸੀਂ ਸਾਡੀ ਯਾਤਰਾ ਦੇ ਵਿੱਚ ਖਲਲ ਪਾਇਆ। ਜੇ ਅਸੀਂ ਮਾੜੀ ਟੈਨਸ਼ਨ ਦੇ ਹੋਈਏ ਤੇ ਇਹ ਅੱਜ ਸਾਨੂੰ ਇਹ ਪਤਾ ਕਿ ਜਿਹੜੇ ਕਾਰਕਸ ਨੂੰ ਵੀ ਤਾਲਾ ਲਾਇਆ।
ਪੱਕਾ ਦਾ ਕੱਲ ਆਇਆ ਸੀਗਾ ਜੀ।
ਤੇ ਨਹੀਂ ਨਹੀਂ, ਇਹ ਪੁੱਛੋ ਇਹਨੂੰ ਮੰਦਬੁੱਧੀ ਬੱਚੇ ਨੂੰ, ਇਹ ਬਣਾਇਆ ਕਿਹਨੇ ਸੀ ਕਾਰਕਸ? ਇਹ ਇਹਨਾਂ ਨੇ ਬਣਾਇਆ ਸੀ ਤੇ ਆਪ ਹੀ ਬਣਾ ਕੇ ਆਪ ਹੀ ਤਾਲੇ ਲਾਣੇ ਇਹਨਾਂ ਨੇ। ਇੱਥੇ ਹੀ ਸੋਚ ਲਓ ਇਹਨਾਂ ਦੀ ਜਿਹੜੀ ਸੰਤੁਲਨ, ਦਿਮਾਗੀ ਸੰਤੁਲਨ ਕਿੰਨਾ ਕੁ ਹੈਗਾ, ਠੀਕ ਹੈ ਨਾ?
ਪਰ ਗੋਗੀ ਜੀ, ਕਿਤੇ ਨਾ ਕਿਤੇ ਰਾਜਨੀਤੀ ਦਾ ਅਕਸ ਨਹੀਂ ਵਿਗੜ ਗਿਆ ਇਹਦੇ ਨਾਲ, ਜੋ ਅੱਜ ਰਵਨੀਤ ਬਿੱਟੂ ਨੇ ਕੀਤਾ, ਤੁਹਾਡੀ ਗੱਡੀ ਦੇ ਮੂਹਰੇ ਮੋਟਰਸਾਈਕਲ ਲਗਾਇਆ ਔਰ ਬਿਆਨਬਾਜ਼ੀ ਕੀਤੀ?
ਦੇਖੋ, ਗੱਲ ਇਹ ਆ, ਇਸੇ ਗੱਡੀ 'ਚ ਰਵਨੀਤ ਸਿੰਘ ਬਿੱਟੂ ਬੈਠ ਕੇ ਮੇਰੇ ਵਰਗੀ ਹੈਟ ਪਾ ਕੇ ਸ਼ਾਮ ਨੂੰ ਈਵਨਿੰਗ ਵਾਕ ਤੇ ਜਾਂਦਾ ਹੁੰਦਾ ਯੂਨੀਵਰਸਿਟੀ। ਅੱਜ ਉਹ ਮੇਰੀ ਗੱਡੀ ਦਾ ਉਹਨੂੰ ਨੰਬਰ ਯਾਦ ਆ ਗਿਆ। ਮੇਰੇ ਕੋਲ ਤਾਂ 15 ਗੱਡੀਆਂ ਨੇ ਯਾਰ, ਇੱਕ ਨਹੀਂ ਹੈਗੀ। ਮੇਰੇ ਕੋਲ ਸਪੋਰਟਸ ਵੀ ਨੇ, ਮੇਰੇ ਕੋਲ ਵਿੰਟੇਜ ਵੀ ਨੇ, ਮੇਰੇ ਕੋਲ ਕਲਾਸਿਕ ਵੀ ਨੇ, ਮੇਰੇ ਕੋਲ 15 ਵੀ ਮੋਟਰਸਾਈਕਲ ਵੀ ਨੇ, ਸਕੂਟਰ ਵੀ ਨੇ। ਮੇਰਾ ਤਾਂ ਸ਼ੌਕ ਆ ਯਾਰ, ਮੈਂ ਸ਼ੌਕ ਨਾਲ ਜੀਨਾ ਯਾਰ, ਮੇਰੇ ਆਪਣੇ ਨੇ।
ਗੋਗੀ, ਇਤਫਾਕ ਹੈ ਵੀ ਤੁਹਾਡੇ ਘਰ ਦੇ ਬਾਹਰ ਹੀ ਬਿਲਕੁਲ ਬੈਕ ਸਾਈਡ ਤੇ ਚੀਜ਼ਾਂ ਹੋਈਆਂ ਨੇ?
ਹੈ।
ਇਹ ਇਤਫਾਕਨ ਹੈ ਕਿ
ਕਿੱਦਾਂ ਕਹਿ ਸਕਦੇ ਆਪਾਂ ਇਹਨੂੰ?
ਇਹ ਫੱਕ ਨੂੰ ਸੂਤਨ ਕੋਈ ਨਹੀਂ, ਇਹਨਾਂ ਨੇ ਸ਼ਰਾਰਤ ਕੀਤੀ ਆ। ਇਹਨਾਂ ਨੂੰ ਪਤਾ ਸੀ ਆ ਵੀ ਗੋਗੀ ਦੀ ਇੱਥੋਂ ਅੱਜ ਝਾਕੀ ਨਿਕਲਣੀ ਆ, Punjab ਸਰਕਾਰ ਕੱਢ ਰਹੀ ਆ।
ਕਹਿੰਦੇ ਅਸੀਂ ਵੀ ਪਹਿਲਾਂ ਤੋਂ ਹੀ ਰੂਟ ਤੈਅ ਕੀਤਾ ਹੋਇਆ ਸੀ।
ਕੱਲ ਦਾ ਰੂਟ ਪਾਇਆ ਸੀ ਕਹਿੰਦੇ।
ਇਹਨਾਂ ਨੂੰ ਪੁੱਛੋ, ਇਹਨਾਂ ਕੋਲ ਐਨਓਸੀ ਹੈਗੀ ਆ? ਇਹਨਾਂ ਕੋਲ ਰੂਟ ਪਰਮਿਟ ਹੈਗਾ? ਜੇ ਹੈਗਾ ਤਾਂ ਦੱਸੋ।
ਉਹਨਾਂ ਨੇ ਵਾਇਰਲ ਫੇਸਬੁੱਕ ਤੇ ਵੀ ਪੋਸਟ ਪਾ ਦਿੱਤੀ ਪਹਿਲਾਂ ਹੀ।
ਉਹ ਯਾਰ ਝੂਠੇ ਬੰਦੇ ਨੇ, ਝੂਠ ਦਾ ਇਹ ਠੇਕਾ ਲਿਆ ਹੋਇਆ। ਟਰੱਕ ਦਿੱਲੀੋਂ ਭਰ ਲਿਆਉਂਦਾ, ਡੋਲਦਾ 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 ਇੱਥੇ ਰੁੱਲੀ ਜਾਂਦਾ ਪਿੰਡਾਂ 'ਚ। ਈਸੀ ਹਲਕੇ ਦੀ ਗਿਆ ਇਹ? ਦੱਸੋ, ਜਿਹੜਾ ਇਹਨੇ ਪਿੰਡ ਗੋਦ ਲਿਆ ਸੀ ਉੱਥੇ ਤਾਂ ਜਾਵੇ ਯਾਰ, ਨਾ ਕਦੀ ਇਹ ਉੱਥੇ ਗਿਆ।
ਤੁਹਾਡਾ ਰੂਟ ਵੀ ਮੇਰੇ ਖਿਆਲ ਨਾਲ ਅੱਜ ਹੀ ਫਾਈਨਲ ਹੋਇਆ ਜਾਂ?
ਮੇਰਾ ਰੂਟ ਤਾਂ ਭਾਈ ਸਾਹਿਬ, ਇਹ Punjab ਸਰਕਾਰ ਦਾ ਰੂਟ ਇੱਕ ਦਿਨ 'ਚ ਨਹੀਂ ਫਾਈਨਲ ਹੁੰਦਾ, ਸੀਐਮਓ ਦੇ ਵਿੱਚੋਂ ਅਪਰੂਵਲ ਲੈਣੀ ਪੈਂਦੀ ਆ।
ਜੀ। ਜੀ।
ਮੈਂ ਭਾਗਾਂ ਨਾਲ ਲੱਗੀ ਆ, ਮਾਨ ਸਾਹਿਬ ਨੇ ਮੈਨੂੰ ਪਿਆਰ ਕਰਦਾ, ਮੈਨੂੰ ਪਹਿਲਾ ਰੂਟ ਹੀ ਮੈਨੂੰ ਦਿੱਤਾ ਮੇਰੇ ਹਲਕੇ ਦਾ।
ਇਹ ਪੂਰੇ Punjab 'ਚ ਜਾਏਗੀ ਯਾਤਰਾ ਜੀ ਇਹ?
ਪੂਰੇ Punjab 'ਚ ਅਲੱਗ-ਅਲੱਗ ਚੱਲੇਗੀ। ਮੇਰੇ ਹਲਕੇ 'ਚੋਂ ਨਿਕਲ ਕੇ ਫਿਰ ਨਾਰਥ 'ਚ ਜਾਏਗੀ, ਨਾਰਥ 'ਚੋਂ ਫਿਰ ਸੈਂਟਰਲ 'ਚ ਜਾਏਗੀ, ਫਿਰ ਈਸਟ 'ਚ ਜਾਏਗੀ, ਸਭ ਪਾਸੇ ਜਾਏਗੀ, ਠੀਕ ਹੈ? ਔਰ ਇਹ ਮੰਦਬੁੱਧੀ ਬੱਚੇ ਨੂੰ ਸਮਝਾਓ ਕਿ ਤੈਨੂੰ ਭਾਈ ਕਿਸੇ ਨੇ ਵੋਟਾਂ ਨਹੀਂ ਪਾਣੀਆਂ, ਤੂੰ ਕੋਈ ਦਾਲਚੀਨੀ ਦੀ ਕਰਿਆਨੇ ਦੁਕਾਨ ਖੋਲ ਲੈ ਮੁਨੀ ਲਾਲ ਜੀ ਦੇ ਨਾਲ, ਇੱਕ ਹੱਟੀ ਖਾਲੀ ਆ, ਮੈਂ ਲੈ ਦਿੰਦਾ।
ਸੋ ਇਹ ਸਨ ਗੁਰਪ੍ਰੀਤ ਗੋਗੀ। ਪਹਿਲਾਂ ਰਵਨੀਤ ਸਿੰਘ ਬਿੱਟੂ ਦਾ ਬਿਆਨ ਆਉਂਦਾ ਹੈ, ਮੋਟਰਸਾਈਕਲ ਲਗਾ ਦਿੰਦੇ ਨੇ ਗੁਰਪ੍ਰੀਤ ਗੋਗੀ ਦੀ ਗੱਡੀ ਦੇ ਅੱਗੇ, ਔਰ ਉਸ ਤੋਂ ਬਾਅਦ ਹੁਣ ਪਲਟਵਾਰ ਕੀਤਾ ਹੈ, ਜਵਾਬੀ ਵਾਰ ਕੀਤਾ ਹੈ ਗੁਰਪ੍ਰੀਤ ਗੋਗੀ ਨੇ ਰਵਨੀਤ ਬਿੱਟੂ ਦੇ ਲਈ। ਕੈਮਰਾਮੈਨ ਸਤਵੰਤ ਮਠਾੜੂ ਦੇ ਨਾਲ ਮੈਂ ਅਮਨ ਸਿੰਘ, Ludhiana ਟਾਈਮਜ਼।